ਸਤਿਕਾਰਯੋਗ ਨੇ, ਸੀਨੀਅਰ ਮੋਸਟ ਨੇ।
ਜੀ।
ਬੇਨਤੀ ਮੇਰੀ ਹੈ, ਜਿਹੜੀ ਸੀਐਲਪੀ ਵੱਲੋਂ
ਜੀ, ਉਹੀ ਜੋ ਲਿਸਟ ਆਈ ਉਹਦੇ ਮੁਤਾਬਕ ਹੀ ਹੈ ਜੀ।
ਲਿਸਟ ਘੱਲੀ ਗਈ, ਉੱਥੇ ਸੱਸ ਨਾ ਨਾ ਨਾ, ਪਹਿਲੇ ਲਿਖਤੀ ਤੁਹਾਨੂੰ ਗਈ, ਉਹਦੇ ਸਾਥ ਸੁਖਪਾਲ ਸਿੰਘ ਦੋ ਤੇ ਨੇ, ਪ੍ਰਗਟ ਸਿੰਘ ਤਿੰਨ ਤੇ ਨੇ, ਫਿਰ ਸਰ
ਨਹੀਂ, ਜੋ ਮੇਰੇ ਕੋਲ ਹੁਣ ਪਹੁੰਚੀ, ਮੇਰੇ ਕੋਲ ਲਿਖਤੀ ਪਹੁੰਚਿਆ, ਜੋ ਪਹੁੰਚਿਆ ਉਹਦੇ ਮੁਤਾਬਕ ਪਹਿਲਾਂ ਨਾ ਇਹਨਾਂ ਦਾ ਲਿਖਿਆ, ਮੈਂ ਉਹੀ ਬੁਲਾਇਆ ਜੀ।
ਨਹੀਂ ਨਾ, ਇਹ ਫਿਰ ਰਿਪਲੇਸ ਕਰ ਦਿੱਤੀ।
ਹਾਂਜੀ,
This has been replaced.
ਕੋਈ ਗੱਲ ਬੁਲਾ ਲਈਏ ਹੁਣ, ਬੁਲਾ ਲਈਏ।
This is wrong. ਵੇਖੋ, ਇਹ ਕੰਮ ਨਾ ਕਰੋ।
ਨਹੀਂ, ਕੋਈ ਗੱਲ।
ਮੇਰੀ ਲਿਖੀ ਇੱਥੇ ਲੈਟਰ ਤੁਹਾਨੂੰ ਰਿਕਮੈਂਡੇਸ਼ਨ ਜਿਹੜੀ ਹੈ ਉਹਦੇ, why not Mister Khaira?
ਸਰ, ਤੁਹਾਡੇ ਹੀ ਸਾਈਨ ਨੇ, ਤੁਹਾਡੇ ਮੁਤਾਬਕ ਹੀ ਲਿਸਟ ਆਈ ਆ।
ਇਹ ਇਸ ਤੋਂ ਪਹਿਲੀ ਲਿਸਟ ਹੈ ਜੀ।
ਮੈਂ ਉਹ ਮੰਗਵਾ ਲੈਂਦਾ,
ਇਹ ਤੁਸੀਂ ਦੂਜੀ ਲਿਸਟ ਕੱਢ ਲਈ ਹੈ ਕਿਉਂਕਿ ਅਗਲੇ ਬੁਲਾਰਿਆਂ ਦੇ ਵਿੱਚ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਸਨ, ਉਹਦੇ ਵਿੱਚ ਰਾਣਾ ਜੀ ਸੀ, ਉਹਦੇ ਵਿੱਚ ਪ੍ਰਗਟ ਸਿੰਘ।
ਕੋਈ ਮੈਂ ਬੁਲਾ ਲੈਂਦਾ।
ਤੁਸੀਂ ਉਹ ਲਿਸਟ ਕੱਢ ਲਈ ਦੋ, ਇੱਕ ਛੱਡ ਲਈ, ਇੱਕ ਚ ਖੈਰ ਨਹੀਂ।
ਦੇਖੋ ਬਾਜਵਾ ਸਾਹਿਬ, ਮੇਰੇ ਕੋਲ ਲਿਸਟ ਪਹੁੰਚੀ ਨਹੀਂ ਸੀ, ਮੈਂ ਮੰਗਵਾ ਲੈਂਦਾ, ਮੈਂ ਮੰਗਵਾ ਲੈਂਦਾ ਸਰ, ਮੈਂ ਮੰਗਵਾ ਲੈਂਦਾ ਜੀ, ਮੰਗਵਾ ਲੈਂਦਾ ਜੀ।
ਮੈਂ ਤੈਨੂੰ ਆਪ ਕੱਲੀ ਸਾਈਨ ਕਰਕੇ ਆ, ਇਹ ਨਾ ਕਰੋ ਪਲੀਜ਼, ਇਹ ਤੁਹਾਡੇ ਬੈਨੀਫਿਟ 'ਚ ਹੀ ਜਾਣੀ ਹੈ।
ਬਾਜਵਾ ਸਾਹਿਬ, ਨਹੀਂ, ਮੰਗਵਾ ਲੈਂਦੇ ਜੀ, ਮੈਂ ਮਨਾ ਥੋੜਾ ਕੀਤਾ।
ਮੈਂ ਆਪ ਕੱਲੀ ਮੰਗਵਾਣੀ ਕਿੱਥੋਂ ਤੇ?
ਮੈਂ ਦੇਖ ਲੈਂਦਾ ਜੀ ਹੁਣ ਮਾੜੇ ਉਹਨਾਂ ਨੂੰ ਆਪਾਂ ਟਾਈਮ ਕਿਉਂ ਕਰਾਂਗੇ, ਹੁਣ ਨੂੰ ਤਾਂ ਗੱਲ ਹੋਣੀ ਸੀ।
ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ। ਉਹ ਮੇਰਾ ਹੈ ਡਸਟਬਿਨ ਸੁੱਟਤੀ ਹੋਣੀ ਤੁਸੀਂ।
ਨਹੀਂ ਸੁੱਟਦੇ ਜੀ ਏਦਾਂ ਮੈਂ ਕਿਸ ਜੀ ਬਾਜਵਾ ਸਾਹਿਬ,
ਕੋਈ ਇਹ ਨਾ ਗੱਲ ਕਰੋ। ਸੀ ਇਹ ਜ਼ਿਆਦਤੀ ਵਾਲੀ ਗੱਲ, ਇਹ ਜ਼ਿਆਦਤੀ ਵਾਲੀ ਗੱਲ। He is honourable member of this house. This has been repeatedly happening. ਅਸੀਂ ਇਸ ਗੱਲ ਦਾ ਸਖਤ ਇਤਰਾਜ਼ ਕਰ ਰਹੇ ਹਾਂ।
ਬਾਜਵਾ ਸਾਹਿਬ ਮਨਾ ਕੀਤਾ ਨਹੀਂ, ਬਾਜਵਾ ਸਾਹਿਬ ਮਨਾ ਕੀਤਾ ਨਹੀਂ, ਬਾਜਵਾ ਸਾਹਿਬ ਮਨਾ ਕੀਤਾ, ਮਨਾ ਕੀਤਾ, ਮਨਾ ਕੀਤਾ ਸੀ, ਮੈਂ ਮਨਾ ਕੀਤਾ ਨਹੀਂ ਕਰ ਰਹੇ ਸਰ, ਬੁਲਾਵਾਂਗੇ, ਬੁਲਾਵਾਂਗੇ,
ਇਹ ਕਾਈਂਡਲੀ ਇਹ ਕੰਮ ਨਾ ਕਰੋ। Don't kill democracy. ਹਾਂਜੀ, ਕਿੰਨੇ ਮਨਾ ਕੀਤਾ? ਤੁਸੀਂ ਮਨਾ ਕਰਤਾ। ਹਾਂਜੀ, ਅੱਛਾ, ਨਹੀਂ, ਪਹਿਲੇ ਸੁਖਪਾਲ ਨੂੰ ਦਿਓ ਜੀ, ਪਹਿਲੇ ਸੁਖਪਾਲ ਨੂੰ ਦਿਓ ਨਾ, ਫੇਰ ਪ੍ਰਗਟ ਸਿੰਘ ਬੋਲਣਗੇ।
ਤੁਸੀਂ ਸਲਾਹ ਕਰ ਲਓ।
ਇਹ ਨਾ ਨਾ ਕੰਮ ਤੁਹਾਡੇ ਬੈਨੀਫਿਟ, ਤੁਸੀਂ ਪਹਿਲੇ ਵਰਡ ਦਿੱਤਾ ਕਿ ਹਰ ਆਦਮੀ ਨੂੰ ਖੁੱਲਾ ਟਾਈਮ ਮਿਲੇਗਾ and he is honourable elected member of this house. ਇੱਕ ਮਿੰਟ, ਇਲੈਕਟਡ ਮੈਂਬਰ।
ਬਾਜਵਾ ਸਾਹਿਬ, ਜੋ ਮੇਰੇ ਕੋਲ ਲਿਸਟ ਆਈ ਹੈ ਬੁਲਾ ਦਿੰਦੇ ਆ, ਪਕੜਾ ਮਨਾ ਕੀਤਾ। ਹੁਣ ਬਾਜਵਾ ਸਾਹਿਬ ਦਾ ਨਾਮ
ਮੈਂ ਘੱਲੀ ਯਾਰ ਸਾਈਨ ਕਰਕੇ ਆਹ ਨਾ ਕਰੋ, ਸਮਝੋ ਜੇ ਤੁਸੀਂ
ਖਹਿਰਾ ਸਾਹਿਬ ਨੂੰ ਟਾਈਮ ਮਿਲੂਗਾ, ਬਿਲਕੁਲ ਮਿਲੂਗਾ, ਮੈਂ ਦੇਵਾਂਗਾ।
ਟਾਈਮ ਮਗਰੋਂ ਕਿੰਨੇ ਦੇਣਾ ਜੀ? ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬਹਿਣ ਦੇਣਾ ਜੀ, ਤੁਹਾਡੇ ਥੱਲੇ ਲਾਹ ਕੇ ਮੇਰੇ ਨਾਲ ਬਹਾ ਦੇਣਾ।
ਨਹੀਂ, ਕੋਈ ਗੱਲ, ਮੈਨੂੰ ਕੋਈ ਨਹੀਂ ਛੇੜਦਾ, ਮੈਨੂੰ ਕੋਈ ਨਹੀਂ ਛੇੜਦਾ, ਮੇਰਾ ਫਿਕਰ ਨਾ ਕਰੋ
ਤੁਸੀਂ you want it again, ਮੈਂ ਫੇਰ ਲਿਖ ਕੇ ਘੱਲਾਂ। ਮੈਂ ਆਪ ਘੱਲਿਆ ਯਾਰ। ਇਹ ਤੇ ਤੁਸੀਂ ਲੀਡਰ ਆਫ the house ਨੂੰ ਇੱਥੇ ਅਸੈਂਬਲੀ 'ਚ ਕਹਿ ਰਹੇ।
ਤੁਸੀਂ।
ਪਹਿਲੀ ਲਿਸਟ ਜਿਹੜੀ ਹੈ ਬਕਾਇਦਾ ਤੌਰ ਸੁਖਪਾਲ ਸਿੰਘ ਮੇਰੇ ਤੋਂ ਬਾਅਦ ਨੇ, ਉਸ ਤੋਂ ਬਾਅਦ ਪ੍ਰਗਟ ਸਿੰਘ ਜੀ ਨੇ, ਚੌਥੇ ਨੰਬਰ ਤੇ ਬਾਜਵਾ ਸਾਹਿਬ ਨੇ, ਫੇਰ ਰਾਣਾ ਜੀ ਨੇ ਤੇ ਫੇਰ ਬਾਜਵਾ ਸਾਹਿਬ।
ਮੈਂ ਬਾਜਵਾ ਸਾਹਿਬ ਇੱਕ ਰਿਕੁਐਸਟ ਕਰਾਂ, ਇੱਕ ਮਿੰਟ ਬੈਠੋ, ਬੈਠੋ ਪਲੀਜ਼, ਬੈਠੋ, ਬੈਠੋ, ਸਾਰੇ ਬੈਠੋ ਪਲੀਜ਼, ਬੈਠੋ।
ਇੱਥੇ ਫਿਰ
ਇੱਕ ਮਿੰਟ ਸਰ, ਬਾਜਵਾ ਸਾਹਿਬ ਮੇਰੀ ਬੇਨਤੀ ਸੁਣੋਗੇ?
ਹਾਂਜੀ,
ਜਿੰਨਾ ਟਾਈਮ ਅਸੀਂ ਕਿਉਂ ਬੋਲ ਰਹੇ ਹਾਂ ਆਪਾਂ, ਜਿੰਨਾ ਟਾਈਮ ਅਸੀਂ ਇਸ ਗੱਲ ਤੇ ਲਾਤਾ ਵੀ ਉਹ ਪਹਿਲਾਂ ਬੋਲਣਗੇ, ਉਹ ਬਾਅਦ ਚ ਬੋਲਣਗੇ, ਇਹ ਗੱਲ ਮੇਰੇ ਕੋਈ ਸਮਝ ਨਹੀਂ ਆਈ। ਤੁਹਾਡੀ ਲਿਸਟ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਤੁਸੀਂ
ਨਹੀਂ, ਤੁਹਾਡੇ ਸਮਝ ਇਸ ਗੱਲ ਨਹੀਂ ਆਈ, ਤੁਸੀਂ ਬੁਲਾਣਾ ਨਹੀਂ। ਸਾਡਾ ਕਹਿਣ ਦਾ ਮਕਸਦ ਹੈ ਤੁਸੀਂ ਬੁਲਾਣਾ। This is very unfair.
ਮੇਰੀ ਬੇਨਤੀ ਸੁਣੋ। ਤੁਹਾਡੀ ਲਿਸਟ ਆਈ ਆ, ਤੁਹਾਡੇ ਲਿਸਟ ਦੇ ਉੱਤੇ ਸਾਈਨ ਆ, ਤਿੰਨ ਬੁਲਾਰਿਆਂ ਦੇ ਨਾਮ ਆ, ਉਹਨਾਂ ਬੁਲਾਰਿਆਂ ਚੋਂ ਅਸੀਂ ਇੱਕ ਨੂੰ ਬੁਲਾਇਆ।
ਬਿਲਕੁਲ ਬੇਬੁਨਿਆਦ ਤੇ ਝੂਠ ਗੱਲ ਹੈ, ਬਿਲਕੁਲ ਝੂਠੀ ਗੱਲ ਹੈ।
ਜੋ ਤੁਸੀਂ ਕਿਹਾ, ਜੋ ਤੁਹਾਡੇ ਕਹਿਣ,
ਤੁਸੀਂ ਪਹਿਲੀ ਲਿਸਟ ਕੱਢੋ। ਆਇਆ ਮੇਰਾ ਆਪਣਾ ਆਫਿਸ ਲੈ ਕੇ ਗਿਆ, ਮੇਰੇ ਕੋਲ ਸਾਈਨ ਕਰਾ ਕੇ।
ਜੇਕਰ ਤੁਸੀਂ ਖਹਿਰਾ ਸਾਹਿਬ ਨੂੰ ਕਹਿੰਦੇ ਬਿਲਕੁਲ ਟਾਈਮ ਮਿਲੂਗਾ, ਪਰ ਉਹਨਾਂ ਬਾਜਵਾ, ਤ੍ਰਿਪਤ ਬਾਜਵਾ ਜੀ ਦਾ ਨਾਮ ਬੋਲ ਦਿੱਤਾ, ਇਹ ਪਹਿਲਾਂ ਹੀ ਬੋਲਣਗੇ।
ਕਦੋਂ ਦਓਗੇ ਤੁਸੀਂ? ਇੱਕ ਮਿੰਟ, ਤ੍ਰਿਪਤ ਬਾਜਵਾ ਜੀ ਆਪਣਾ ਟਾਈਮ ਉਹਨਾਂ ਨੂੰ ਦਿੰਦੇ।
ਮੈਂ ਜਿਹੜੀ ਬੇਨਤੀ ਕਰਦਾ ਜੀ, ਤ੍ਰਿਪਤ ਬਾਜਵਾ ਜੀ ਕਹਿ ਦੇਣ।
ਹਾਂ, ਕਰੋ ਜੀ। ਤੋ ਉੱਠ ਪੋ ਯਾਰ। ਹਾਂ।
ਜੀ ਖਹਿਰਾ ਸਾਹਿਬ,
ਸਪੀਕਰ ਸਾਹਿਬ,
2:12 ਹੋ ਗਏ ਜੀ, 5 ਮਿੰਟ ਹੀ ਸਾਰਿਆਂ ਦੇ। ਖਹਿਰਾ ਸਾਹਿਬ
ਸਪੀਕਰ ਸਾਹਿਬ, ਧੰਨਵਾਦ ਤੇ ਧੰਨ ਭਾਗ। 1.5 ਸਾਲ ਬਾਅਦ ਮੈਂ ਔਨ ਰਿਕਾਰਡ ਇੱਥੇ ਮਾਈਕ ਤੇ ਬੋਲਣ ਲੱਗਿਆ ਜੀ।
ਜੀ।
ਹਰ ਵਾਰ, ਇੱਕ ਮਿੰਟ ਜੀ, ਹਰ ਵਾਰ ਇਹ ਕਿਹਾ ਜਾਂਦਾ ਕਿ ਤੁਸੀਂ ਬਹੁਤ ਬੋਲਦੇ ਜੀ, ਬਹੁਤ ਬੋਲ। It's not a fact.
1 minute ਹੋ ਗਿਆ ਆਪਣਾ।
ਸਪੀਕਰ ਸਾਹਿਬ, ਮੈਂ ਇਸ ਰੈਜ਼ੋਲੂਸ਼ਨ ਦੀ ਸਪੋਰਟ ਵਿੱਚ ਖੜਾ ਹੋਇਆ ਜੀ। ਸਾਡੇ ਪੁਰਖਿਆਂ ਨੇ, ਸਾਡੇ ਗੁਰੂ ਸਾਹਿਬਾਨ ਨੇ, ਗੁਰਬਾਣੀ ਚ ਕਥਨ ਹੈ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਡੇ ਗੁਰੂ ਸਾਹਿਬਾਨ ਨੇ ਪਾਣੀ ਤੇ ਧਰਤੀ ਨੂੰ ਮਾਂ ਤੇ ਪਿਓ ਦਾ ਦਰਜਾ ਦਿੱਤਾ ਸਰ। ਇਸ ਕਰਕੇ ਬਹੁਤ ਅਹਿਮ ਮੁੱਦਾ ਜੀ, ਔਰ ਜੋ ਕੁਝ ਟ੍ਰੈਜਰੀ ਬੈਂਚਸ ਵੱਲੋਂ ਪੁਰਾਣਾ ਰਿਕਾਰਡ ਕੱਢ ਕੇ ਬੋਲਿਆ ਗਿਆ, ਉਹ ਇਤਿਹਾਸ ਵਿੱਚ ਦਰਜ ਆ। ਉਹ ਮੇਰੇ ਕਹਿਣ ਨਾਲ ਜਾਂ ਇਧਰੋਂ ਕਿਸੇ ਦੇ ਕਹਿਣ ਨਾਲ ਜਾਂ ਕਿਸੇ ਹੋਰ ਦੇ ਕਹਿਣ ਨਾਲ ਉਹ ਤਬਦੀਲ ਨਹੀਂ ਹੋ ਸਕਦਾ। It is an admitted fact ਕਿ ਪੰਜਾਬ ਦੇ ਨਾਲ ਬਹੁਤ ਗ੍ਰੋਸ ਡਿਸਕ੍ਰਿਮੀਨੇਸ਼ਨ ਹੋਈ ਜੀ, ਔਰ ਅੱਜ ਦੀ ਨਹੀਂ ਹੋ ਰਹੀ, ਜਦ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਚੱਲਦੀ ਆ ਰਹੀ ਹੈ।